ਲੀਬੀਆ ਵਿੱਚ ਤਿੰਨ ਪੰਜਾਬੀ ਨੌਜਵਾਨ ਰੋਜੀ ਰੋਟੀ ਦੀ ਭਾਲ ਲਈ ਗਏ ਸਨ, ਪਰ ਜਿਸ ਕੰਪਨੀ ਵਿੱਚ ਉਹ ਗਏ ਉਸ ਕੰਪਨੀ ਨੇ ਉਹਨਾਂ ਨਾਲ ਉਹ ਵਾਅਦੇ ਜੋ ਕਿ ਇੱਥੋਂ ਕੀਤੇ ਗਏ ਸਨ ਉਹ ਪੂਰੇ ਨਹੀਂ ਕੀਤੇ। ਉਸ ਤੋਂ ਬਾਅਦ ਕੰਪਨੀ ਨੇ ਉਹਨਾਂ ਨੂੰ ਉੱਥੇ ਬੰਧਕ ਬਣਾਇਆ ਹੋਇਆ। ਇਹਨਾਂ ਤਿੰਨਾਂ ਨੌਜਵਾਨਾਂ ਦੇ ਪਰਿਵਾਰਕ ਮੈਂਬਰ ਮੇਰੇ ਨਾਲ ਨੇ ਜੋ ਕਿ ਲੁਧਿਆਣਾ ਦੇ ਰਹਿਣ ਵਾਲੇ। ਤੁਹਾਡਾ ਨਾਮ ਕੀ ਹੈ ਜੀ?
ਜੀ ਕੁਲਦੀਪ ਕੌਰ ਜੀ।
ਤੁਹਾਡਾ ਉੱਥੇ ਕੌਣ ਹੈ ਔਰ ਕਦੋਂ ਦੇ ਗਏ ਹੋਏ ਹੋ?
ਮੇਰੇ ਹਸਬੈਂਡ ਨੇ ਜੀ, ਉਹ 28 ਅਪ੍ਰੈਲ ਦੇ ਗਏ ਹੋਏ ਆ, 28 ਅਪ੍ਰੈਲ 2016 ਜੀ। ਹਾਂਜੀ।
ਤੇ ਕਿੰਨੇ ਪੈਸੇ ਇੱਥੋਂ ਦੇ ਕੇ ਗਏ ਸੀ ਔਰ ਉਸ ਵੇਲੇ ਕੀ ਏਜੰਟਾਂ ਨੇ ਗੱਲ ਕੀਤੀ?
ਏਜੰਟ ਨਾਲ ਵੈਸੇ ਉਹਨਾਂ ਦੀ ਗੱਲ ਹੋਈ ਤੇ ਉਹ ਉੱਧਰ ਹੀ ਉਹ ਕਹਿੰਦੇ ਸੀ ਵੀ ਕਰ ਲਾਂਗੇ ਥੋੜ੍ਹੇ ਬਹੁਤੇ ਜੋ ਉਹਨਾਂ ਦੀ ਬਣਦੀ ਸੀ, ਮਤਲਬ ਕਿ ਦਿੱਲੀ ਤੱਕ ਦਾ ਮਤਲਬ ਕਿ ਉਹ ਮਤਲਬ ਕਿ ਜੋ ਵੀ ਪੇਮੈਂਟ ਸੀ ਉਹ ਕੀਤੀ ਅਸੀਂ ਨੇ ਆਪ। ਤੇ ਉੱਥੇ ਉਹਨਾਂ ਨੂੰ 50,000 ਸੈਲਰੀ ਕਹਿ ਕੇ ਲੈ ਗਿਆ ਸੀ ਤੇ ਉੱਥੇ 50,000 ਸੈਲਰੀ ਦਾ ਕੁਛ ਵੀ ਉਹਨਾਂ ਨੂੰ ਆਪ ਖੁਦ ਵੀ ਨਹੀਂ ਕੁਛ ਮਿਲ ਰਿਹਾ। ਇੱਥੋਂ ਤੱਕ ਕਿ ਉਹਨਾਂ ਦੇ ਫੋਨ ਵੀ ਖੋਹ ਲਏ ਗਏ ਨੇ ਤੇ ਉਹਨਾਂ ਉਹ ਸਾਨੂੰ ਜੋ ਵੀ ਮਾੜਾ ਮੋਟਾ WhatsApp 'ਤੇ ਮੈਸੇਜ ਕਰਦੇ ਆ ਇਹਨੂੰ, ਇਸ ਤੋਂ ਬਗੈਰ ਉਹਨਾਂ ਦਾ ਸਾਨੂੰ ਕੋਈ ਨਾ ਕੋਈ ਫੋਨ 'ਤੇ ਗੱਲ ਹੁੰਦੀ ਆ ਤੇ ਨਾ ਕੋਈ ਹੋਰ ਪਤਾ।
ਤੁਹਾਡਾ ਨਾਮ ਕੌਣ ਹੈ ਜੀ? ਤੁਹਾਡੇ ਉੱਥੇ ਕੌਣ ਨੇ?
ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੇਰੇ ਹਸਬੈਂਡ ਮਲਕੀਤ ਸਿੰਘ, ਉਹ ਬਾਹਰ ਗਏ, ਲੀਬੀਆ ਗਏ ਹੋਏ ਨੇ।
ਤੇ ਇਹ ਤੁਹਾਨੂੰ ਕਦੋਂ ਪਤਾ ਲੱਗਾ ਉਹਨਾਂ ਦੇ ਨਾਲ ਕਿ ਵੀ ਉੱਥੇ ਜੋ ਕੰਪਨੀ ਨੇ ਉਹਨਾਂ ਨਾਲ ਵਾਅਦੇ ਕੀਤੇ ਸੀ ਇੱਥੇ, ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਕੈਦ ਕਰਕੇ ਰੱਖ ਲਿਆ ਗਿਆ?
ਸਾਨੂੰ 15 ਦਿਨਾਂ ਬਾਅਦ ਹੀ ਪਤਾ ਲੱਗ ਗਿਆ ਸੀ ਉਹਨਾਂ ਨੂੰ ਉੱਥੇ ਟੌਰਚਰ ਕੀਤਾ ਜਾ ਰਿਹਾ।
ਤੇ ਕੁੱਟਮਾਰ ਵੀ ਕਿਸ ਕੁੱਤੀ ਜਾ ਰਹੀ ਹੈ?
ਹਾਂਜੀ, ਕੁੱਟਮਾਰ ਵੀ ਕੀਤੀ ਜਾਂਦੀ ਹੈ, ਉਹਨਾਂ ਨੂੰ ਬਿਲਕੁਲ ਵੀ ਸੈਲਰੀ ਦਿੱਤੀ ਜਾਂਦੀ ਹੈਗੀ। ਜੇ ਬਿਮਾਰ ਵੀ ਹੁੰਦੇ ਆ ਤਾਂ ਵੀ ਕਹਿੰਦੇ ਕੰਮ 'ਤੇ ਜਾਓ। ਜੇ ਕਹਿੰਦੇ ਅਸੀਂ ਬਿਮਾਰ ਆ, ਕੰਮ 'ਤੇ ਨਹੀਂ ਜਾ ਸਕਦੇ, ਤਾਂ ਕਹਿੰਦੇ ਤੁਹਾਡੇ 3 ਦਿਨ ਤੱਕ ਤੁਹਾਨੂੰ ਰੋਟੀ ਵੀ ਨਹੀਂ ਦਿੱਤੀ ਜਾਏਗੀ।
ਤੇ ਉਹਨਾਂ ਦੇ ਪਾਸਪੋਰਟ ਵਗੈਰਾ ਜਾਂ ਵਿਦੇਸ਼ ਮੰਤਰਾਲੇ ਨੂੰ ਜਾਂ ਉੱਥੋਂ ਦੀ ਐਮਬੈਸੀ ਨਾਲ ਕੋਈ ਮਦਦ ਵਗੈਰਾ ਉਹਦੀ ਹੋ ਰਹੀ ਹੈ ਉੱਥੇ?
ਨਹੀਂ ਜੀ, ਉਹ ਬਹੁਤ ਕਰ ਰਹੇ ਆ ਵੈਸੇ, ਬਹੁਤ ਜ਼ਿਆਦਾ ਉਹਨਾਂ ਨੇ ਬਹੁਤ ਐਮਬੈਸੀ ਨੂੰ ਬਹੁਤ ਜ਼ਿਆਦਾ ਲੈਟਰ ਪੈ ਰਹੇ, ਖੁਦ ਆਪ ਵੀ ਗੱਲ ਕਰ ਰਹੇ ਆ। ਉਲਟਾ ਉਹ ਕਹਿੰਦੇ ਐਮਬੈਸੀ ਸਾਡੀ ਸੁਣੀ ਨਹੀਂ ਰਹੀ ਕੋਈ ਗੱਲ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਵਿਦੇਸ਼ ਮੰਤਰਾਲੇ ਦੇ ਸੁਸ਼ਮਾ ਸਵਰਾਜ ਮੈਡਮ ਅੱਗੇ ਇਹੀ ਅਪੀਲ ਆ ਕਿ ਸਾਡੇ ਬੰਦੇ ਸਹੀ ਸਲਾਮਤ ਤਿੰਨੋਂ ਘਰ ਆ ਜਾਣ ਤੇ 15 ਅਗਸਤ ਤੋਂ ਪਹਿਲਾਂ ਪਹਿਲਾਂ ਸਾਡੇ ਬੰਦਿਆਂ ਦੀ ਤੇ ਸਾਡੇ ਲਈ ਇਹੀ ਆਜ਼ਾਦੀ ਦਾ ਸਭ ਤੋਂ ਵੱਡਾ ਦਿਨ ਹੋਵੇਗਾ, ਸਾਡੇ ਬੰਦੇ ਸਹੀ ਸਲਾਮਤ ਘਰੇ ਆ ਜਾਣ।
ਇਹਨਾਂ ਤਿੰਨ ਨੌਜਵਾਨਾਂ ਦੇ ਵਿੱਚੋਂ ਇੱਕ ਟੀਟੂ ਬੰਸਲ ਵੀ ਨੇ, ਉਹਨਾਂ ਦੇ ਬੇਟੇ ਮੇਰੇ ਨਾਲ ਨੇ। ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਗੁਰਦੀਪ ਸਿੰਘ।
ਕਦੋਂ ਦੇ ਤੁਹਾਡੇ ਪਿਤਾ ਜੀ ਉੱਥੇ ਗਏ ਹੋਏ ਨੇ ਔਰ ਕੀ ਹੁਣ ਉਹਨਾਂ ਉਹ ਕਿਸ ਤਰੀਕੇ ਸਥਿਤੀ ਉਹਨਾਂ ਦੀ?
ਸਰ, ਮੇਰੇ ਡੈਡ 28 ਅਪ੍ਰੈਲ ਦੇ ਗਏ ਹੋਏ ਨੇ 2016 ਦੇ, ਅਤੇ ਉੱਥੇ ਜਾ ਕੇ ਉਹਨਾਂ ਨਾਲ ਬਹੁਤ ਬਦਸਲੂਕ ਹੋਇਆ ਅਤੇ ਉਹਨਾਂ ਦੀ ਹਾਲਤ ਬਹੁਤ ਗੰਭੀਰ ਆ। ਮੇਰੇ ਡੈਡ ਸ਼ੂਗਰ ਦੇ ਪੇਸ਼ੈਂਟ ਨੇ ਅਤੇ ਉਹਨਾਂ ਨੂੰ ਕੋਈ ਦਵਾਈ ਨਹੀਂ ਦਿੱਤੀ ਜਾ ਰਹੀ। ਜੇ ਉਹ ਬਿਮਾਰ ਹੋ ਜਾਂਦੇ ਨੇ ਤਾਂ ਉਹਨਾਂ ਨੂੰ 3 ਦਿਨ ਰੋਟੀ ਨਹੀਂ ਦਿੱਤੀ ਜਾਂਦੀ ਅਤੇ ਉਹਨਾਂ ਨੂੰ ਨਾ ਕੋਈ ਸੈਲਰੀ ਦਿੱਤੀ ਜਾ ਰਹੀ ਹੈ, ਨਾ ਪੋਕਿਟ ਮਨੀ, ਕੋਈ ਖਰਚ ਨਹੀਂ ਦਿੱਤਾ ਜਾ ਰਿਹਾ, ਨਾ ਇੰਡੀਆ ਨੂੰ ਵਾਪਸ ਭੇਜਿਆ ਜਾ ਰਿਹਾ ਅਤੇ ਉਹਨਾਂ ਦੇ ਪਾਸਪੋਰਟ ਵੀ ਜ਼ਬਤ ਕਰ ਲਏ ਗਏ ਨੇ। ਉਹਨਾਂ ਨੇ ਐਮਬੈਸੀ ਨੂੰ ਵੀ ਲੈਟਰ ਲਿਖੇ, ਪਰ ਐਮਬੈਸੀ ਕੁਛ ਕਰ ਨਹੀਂ ਰਹੀ ਹੈਗੀ ਬਸ।
ਤੇ ਜਿਸ ਕੰਪਨੀ ਦੇ ਵਿੱਚ ਉਹ ਗਏ ਸੀ ਉਹ ਕੰਪਨੀ ਕਿਸ ਚੀਜ਼ ਦੀ ਸੀਗੀ ਜਾਂ ਉਹੀ ਕੰਮ ਉਹਨਾਂ ਤੋਂ ਕਰਵਾਇਆ ਜਾ ਰਿਹਾ?
ਨਹੀਂ, ਮਤਲਬ ਕਿ ਉੱਥੇ ਇਹ ਕਹਿ ਕੇ ਰਿਹਾ ਸੀਗਾ ਵੀ ਮਤਲਬ ਕਿ ਬਿਲਡਿੰਗ ਦਾ ਕੰਮ ਜਦ ਕਿ ਇਹਨਾਂ ਨੂੰ ਸਾਰਿਆਂ ਨੂੰ ਟੋਟਲ ਆਉਂਦਾ ਸੀਗਾ, ਇੱਧਰੋਂ ਕਰਦੇ ਰਹੇ ਨੇ 15 ਸਾਲ ਦੇ। ਤੇ ਜਦੋਂ ਉੱਥੇ ਜਾ ਕੇ ਕਿਤੇ ਉੱਥੇ ਸੀਗਾ ਪਾਈਪਲਾਈਨ ਆਇਲ ਫਿਲਟਰ ਦਾ ਕੰਮ, ਧਰਤੀ ਵਿੱਚ ਮਤਲਬ ਕਿ ਤੇਲ ਵਾਲੇ ਪਾਈਪ ਪੈ ਰਹੇ ਸੀਗੇ ਤੇ ਉਹ ਉੱਥੇ ਉਹਨਾਂ ਨੂੰ ਮਤਲਬ ਕਿ ਜਦੋਂ ਟੈਸਟ ਲਿਆ ਗਿਆ ਤੇ ਮਾਲਕ ਨੇ ਉਹਨਾਂ ਨਾਲ ਉਹਦੇ ਤੇ ਬਸ ਉਹਨਾਂ ਨੇ ਕੁੱਟਮਾਰ ਸ਼ੁਰੂ ਕਰਤੀ ਤੇ ਬਹੁਤ ਮਤਲਬ ਕਿ ਉਹਨਾਂ ਨੇ ਕਿਹਾ ਵੀ ਸਾਨੂੰ ਕਿਸੇ ਹੋਰ ਕੰਮ 'ਚ ਰੱਖੋ, ਚਲ ਹੈਲਪਰ ਦੀ ਰੱਖ ਲਓ ਵੀ, ਪਰ ਸਾਨੂੰ ਵੀ ਤੰਗ ਨਾ ਕਰੋ। ਤੇ ਉਲਟ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ ਗਈ, ਉਹਨਾਂ ਨੂੰ ਫੋਨ ਵਗੈਰਾ ਵੀ ਸਭ ਕੁਝ ਖੋਹ ਲਿਆ ਉਹਨਾਂ ਦਾ ਜੀ।
ਤੇ ਹੁਣ ਕੀ ਮੰਗ ਕਰਦੇ?
ਅਸੀਂ ਤਾਂ ਇਹੀ ਮੰਗ ਕਰ ਰਹੇ ਹਾਂ ਬਸ ਵੀ ਸਾਡੇ ਸਾਰੇ ਮੈਡਮ ਅੱਗੇ ਵੀ ਇਹੀ ਅਪੀਲ ਆ ਵੀ ਬਸ ਸਾਡੇ ਬੰਦੇ ਸਹੀ ਸਲਾਮਤ ਘਰੇ ਆ ਜਾਣ, ਕਿਉਂਕਿ ਜੋ ਪੰਜਾਬ ਪੈਰਿਸ ਵਾਲੇ ਵੀਰ ਜੀ ਬਾਰੇ ਸੁਣਿਆ, ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਨੇ, ਜਿੰਨੇ ਸਾਡੇ ਸਾਰੇ ਦੁੱਖ ਤਕਲੀਫ ਉਹਨਾਂ ਨੇ ਸੁਣੀਆਂ ਨੇ, ਇੱਥੋਂ ਤੱਕ ਵੀ ਸਾਨੂੰ ਉਰੇ ਤੱਕ ਵੀ ਉਹਨਾਂ ਨੇ ਪਹੁੰਚਾਇਆ।
ਸਾਡੀ ਹੈਲਪ ਕਰਕੇ ਤਿੰਨੇ ਪਰਿਵਾਰਾਂ ਦੀ ਜੀ ਬਹੁਤ ਜ਼ਿਆਦਾ ਹੈਲਪ ਕੀਤੀ।
ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਆਪਣੇ ਜੋ ਹੈ ਲੀਬੀਆ ਦੇ ਵਿੱਚ ਕੰਪਨੀ ਨੇ ਉਹਨਾਂ ਨੂੰ ਕੈਦ ਕਰਕੇ ਰੱਖਿਆ, ਨਾ ਉਹਨਾਂ ਦੇ ਕੋਲ ਪਾਸਪੋਰਟ ਔਰ ਨਾ ਹੀ ਕਿਸੇ ਤਰੀਕੇ ਨਾਲ ਉਹ ਰਾਬਤਾ ਕਾਇਮ ਕਰ ਸਕਦੇ ਨੇ। ਚੋਰੀ ਛਿਪੇ ਉਹਨਾਂ ਨੇ ਇਹਨਾਂ ਕੋਲ ਜੋ ਹੈ ਫੋਨ ਦੇ ਜ਼ਰੀਏ ਰਾਬਤਾ ਬਣਾਇਆ, ਜਿਸ ਤੋਂ ਬਾਅਦ ਇਹਨਾਂ ਨੇ ਵਿਦੇਸ਼ ਮੰਤਰਾਲੇ ਨੂੰ ਚਿੱਠੀ ਲਿਖੀ ਹੈ ਕਿ ਉਹ ਜੋ ਹੈ ਉਹਨਾਂ ਦੀ ਮਦਦ ਕਰਨ। ਕੈਮਰਾਮੈਨ ਮਨੀਸ਼ ਦੇ ਨਾਲ ਸਰਬਜੀਤ ਸਿੰਘ, ABP Sanjha, Chandigarh.